ਦੋਸਤੋ, ਅੱਜ ਇੱਕ ਤੁਹਾਡੇ ਨਾਲ ਜਿਹੜਾ ਵਾ ਜੀ ਮਹੱਤਵਪੂਰਨ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਜਿਸ ਤਰ੍ਹਾਂ ਕਿ ਸਰਦੀਆਂ ਦਾ ਮੌਸਮ ਆ ਗਿਆ ਵਾ ਜੀ, ਔਰ ਸਰਦੀਆਂ ਦੇ ਮੌਸਮ ਦੇ ਵਿੱਚ ਰਾਮਬਾਨ, ਅਸੀਂ ਕਹਾਂਗੇ ਰਾਮਬਾਨ ਇੱਕ ਬੂਟੀ ਹੈ ਜੀ, ਔਰ ਉਹ ਤੁਹਾਡੇ ਨਾਲ ਜ਼ਿਕਰ ਕਰਾਂਗੇ ਔਰ ਤੋਹਫਾ ਹੀ ਹੈ ਜੀ, ਔਰ ਇਹਦਾ ਫਾਇਦਾ ਜਿਹੜਾ ਵਾ ਹਰੇਕ ਵਿਅਕਤੀ ਨੂੰ ਮਿਲੇਗਾ ਜੀ, ਹਰੇਕ ਵਿਅਕਤੀ ਨੂੰ ਇਹਦਾ ਫਾਇਦਾ ਮਿਲੇਗਾ। ਸੋ ਮੈਂ ਪਹਿਲਾਂ ਤੁਹਾਡੇ ਨਾਲ ਜੀ ਜਿਹੜੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ, ਉਸ ਤੋਂ ਪਹਿਲੇ ਮੈਂ ਤੁਹਾਨੂੰ ਜਾਣਕਾਰੀ ਦੇ ਦੇਣਾ ਕਿ ਮੇਰੇ ਨਾਲ ਵਿਦਵਾਨ ਨੇ ਜੀ, ਰਾਸ਼ਟਰਪਤੀ ਤੋਂ ਜਿਹੜਾ ਸਨਮਾਨਿਤ ਨੇ, ਔਰ ਅਪਾਰ ਭਗਵਾਨ ਦੀ ਕਿਰਪਾ ਇਹਨਾਂ ਦੇ ਉੱਪਰ। ਸੋ ਜੋ ਸੱਚਾਈ ਹੈ ਭਾਜੀ, ਭਗਵਾਨ ਦੀ ਵੀ ਅਪਾਰ ਕਿਰਪਾ ਨੇ ਔਰ ਬੜੇ ਵੱਡੇ ਵਿਦਵਾਨ ਨੇ ਜੀ ਸਾਡੇ ਇਲਾਕੇ ਦੇ। ਸੋ ਅਸੀਂ ਗੱਲਬਾਤ ਕਰ ਲੈਂਦੇ ਹਾਂ, ਜਾਣਕਾਰੀ ਵੀ ਲੈਂਦੇ ਇਹਨਾਂ ਕੋਲੋਂ ਸਾਰੀ ਵੀ ਉਹ ਕਿਹੜਾ ਬ੍ਰਿਕਸ਼ ਵਾ, ਉਹ ਕਿਹੜਾ ਦਰਖਤ ਆ ਜਿਹਦਾ ਫਾਇਦਾ ਹਰੇਕ ਵਿਅਕਤੀ ਨੂੰ ਮਿਲਦਾ ਵਾ ਜੀ। ਸੋ ਭਾਜੀ, ਪਹਿਲਾਂ ਤਾਂ ਰਾਮ ਰਾਮ ਜੀ।
ਰਾਮ ਰਾਮ।
ਇਹ ਭਾਜੀ, ਅਰਜੁਨ ਸ਼ਾਲ ਜਿਹੜਾ ਬ੍ਰਿਕਸ਼ ਵਾ, ਮੈਂ ਬੜਾ ਉਹਦਾ ਜ਼ਿਕਰ ਸੁਣਿਆ ਵਾ ਔਰ ਮੇਰੇ ਉੱਪਰ ਜਿਹੜੇ ਆ ਆਲੇ ਦੁਆਲੇ ਬ੍ਰਿਕਸ਼ ਲੱਗੇ ਦੇ ਆ, ਇਹਦਾ ਕੀ ਕੀ ਫਾਇਦਾ ਮਿਲਦਾ ਭਾਜੀ?
ਜਿਹੜਾ ਅਰਜਨ ਸ਼ਾਲ ਹੈ ਨਾ, ਇਹ ਵੀ ਪ੍ਰਕਿਰਤੀ ਦੀ ਇੱਕ ਬਹੁਤ ਵੱਡੀ ਨੇਮਤ ਹੈ ਸਾਡੇ ਵਾਸਤੇ ਔਰ ਇਹ ਕੁਦਰਤ ਨੇ ਸਾਨੂੰ ਦਿੱਤਾ ਦਾ।
ਜੀ।
ਤੁਸੀਂ ਦੇਖੋ ਕਿ ਆਮ ਤੌਰ ਦੇ ਉੱਤੇ ਜਦੋਂ ਸਰਦੀਆਂ ਦਾ ਮੌਸਮ ਆਉਂਦਾ ਤੇ ਲੋਕਾਂ ਨੂੰ ਆਮ ਸਮੱਸਿਆਵਾਂ ਹੁੰਦੀਆਂ।
ਜੀ।
ਜਿਹੜੀ ਆਯੁਰਵੈਦ ਦੀ ਪੱਧਤੀ ਹੈ, ਉਹ ਅਰਜਨ ਛਾਲ ਛਾਲ ਹੁੰਦੀ ਹੈ, ਜਿਹਦੇ ਉਹਦੇ ਬ੍ਰਿਕਸ਼ ਦਾ ਹੀ ਛਾਲ ਹੁੰਦੀ ਹੈ, ਉਹਨੂੰ ਉਹ ਗੜਕਾ ਕੇ ਵਿਭਿੰਨ ਪ੍ਰਕਾਰ ਦਾ ਉਹਨੂੰ ਸਟੀਰਾਈਡ ਕਰਕੇ ਤੇ ਉਹਦੀ ਅਰਜ ਬਣਾਉਂਦੇ ਆ ਅਰਜਨਾ ਰਿਸ਼ਟ।
ਜੀ ਜੀ ਬਿਲਕੁਲ।
ਅਰਜਨਾ ਰਿਸ਼ਟ ਜਿਹੜਾ ਨਾ, ਉਹ ਹਾਰਟ ਦੀ ਬਲਾਕੇਜ ਨੂੰ ਦੂਰ ਕਰਨ ਦੇ ਕੰਮ ਆਉਂਦਾ।
ਵਾਹ ਜੀ ਵਾਹ।
ਪਰ ਬੇਸਿਕਲੀ ਸਭ ਤੋਂ ਪਹਿਲਾਂ ਇਹ ਅਰਜਨਾ ਰਿਸ਼ਟ ਜਿਹੜਾ ਹੈ ਨਾ, ਇਹ ਬੰਦੇ ਦਾ ਜਿਹੜਾ ਨਾ ਲਿਵਰ ਠੀਕ ਕਰਦਾ।
ਕਿਆ ਹੀ ਬਾਤ।
ਜਿੰਨੀਆਂ ਵੀ ਬਿਮਾਰੀਆਂ ਪੈਦਾ ਹੁੰਦੀਆਂ, ਉਹ ਲਿਵਰ ਤੋਂ ਹੁੰਦੀਆਂ। ਜਿਹੜਾ ਬੰਦਾ ਜਨਰਲੀ ਨਾ, ਮੈਂ ਜ਼ਰੂਰ ਨਹੀਂ ਕਹਾਂਗਾ ਕਿ ਉਹ ਬੰਦਾ ਜਿਹੜਾ ਨਾ ਅਰਜਨਾ ਰਿਸ਼ਟ ਹੀ ਬਾਜ਼ਾਰੋਂ ਲੈ ਕੇ ਲਏ, ਉਹ ਅਰਜਨ ਬ੍ਰਿਕਸ਼ ਦੀ ਦਾਤਣ ਵੀ ਕਰਕੇ ਉਹਦਾ ਜਿਹੜਾ ਲਾਅ ਹੈ ਨਾ, ਬਾਹਰ ਨਹੀਂ ਸੁੱਟਣਾ ਉਹਨੂੰ, ਉਹਨੂੰ ਅੰਦਰ ਲਵੋ।
ਵਾਹ ਜੀ। ਹਾਂ। ਠੀਕ ਹੈ।
ਉਹਦੇ ਨਾਲ ਵੀ ਉਹਦਾ ਲਿਵਰ ਠੀਕ ਰਹੇਗਾ। ਦੂਸਰੇ ਨੰਬਰ ਦੇ ਉੱਤੇ ਤੁਸੀਂ ਦੇਖੋ ਵੀ ਅੱਜ ਕੱਲ੍ਹ ਬਾਗਬਾਨੀ ਵਿਭਾਗ ਨੇ, ਜਿੱਦਾਂ ਸਾਡਾ ਝਪਕਰਾ ਪਿੰਡ ਹੈਗਾ, ਝਪਕਰੇ ਦੇ ਰਸਤੇ ਦੇ ਵਿੱਚ ਆਲਮੋਸਟ ਜਿੰਨੇ ਬ੍ਰਿਕਸ਼ ਲੱਗੇ ਦੇ ਆ, ਸਾਰੇ ਅਰਜਨ ਵ- ਬ੍ਰਿਕਸ਼ ਨੇ।
ਬਿਲਕੁਲ ਬਿਲਕੁਲ। ਬਿਲਕੁਲ।
ਅਰਜਨ ਦੇ ਬ੍ਰਿਕਸ਼ ਦੇ ਥੱਲੇ ਤੁਸੀਂ ਸੈਰ ਕਰੋ।
ਹਾਂ।
ਉਹ ਸੈਰ ਕਰੋ ਤੇ ਇਹ ਮੌਸਮ ਸਵੇਰੇ ਸਵੇਰੇ ਕੀ ਹੁੰਦਾ ਕਿ ਇੰਨੀ ਪ੍ਰਦੂਸ਼ਣ ਨਹੀਂ ਹੁੰਦਾ, ਉਹਦੇ ਨਾਲ ਵੀ ਤੁਹਾਡੇ ਫੇਫੜੇ ਜਿਹੜੇ ਆ ਨਾ ਸਾਫ਼ ਹੁੰਦੇ ਆ।
ਕਿਆ ਹੀ ਬਾਤ।
ਦਾਤਨ ਕਰੋ, ਫਿਰ ਹੋਰ ਕੀ ਕਰ ਸਕਦੇ? ਉਹਦੇ ਪੱਤੇ ਲੈ ਜਾਓ ਤੁਸੀਂ ਘਰ, ਉਹਨੂੰ ਗੜਕਾ ਕੇ ਉਹਦਾ ਪਾਣੀ ਪੀਓ, ਉਹਦੇ ਨਾਲ ਵੀ ਤੁਹਾਡੀ ਬਲੱਕ ਠੀਕ ਹੋਏਗੀ, ਤੁਹਾਡਾ ਚਾਹ ਦਾ ਕੰਮ ਜਿਹੜਾ ਬੰਦ ਹੋਏਗਾ। ਬਾਕੀ ਇਹ ਵੱਧ ਤੋਂ ਵੱਧ ਬ੍ਰਿਕਸ਼ ਲਗਾਓ, ਇਹਦੀ ਪੂਜਾ ਕਰੋ, ਲੋਕਾਂ ਨੂੰ ਵੀ ਅਵੇਅਰ ਕਰੋ ਕਿ ਇਹ ਅੰਮ੍ਰਿਤ ਹੈ, ਇਹ ਧਰਤੀ ਤੇ ਸਾਕਸ਼ਾਤ ਅੰਮ੍ਰਿਤ ਹੈ।
ਵਾਹ ਜੀ ਵਾਹ। ਅੰਮ੍ਰਿਤ ਹੈ। ਵਾਹ ਜੀ ਵਾਹ।
ਡਾਕਟਰ ਜਾਣਗੇ, ਜਾਂਦਿਆਂ ਤੁਹਾਡੇ ਸਟੰਟ ਪਾ ਦੇਣਗੇ।
ਬਿਲਕੁਲ ਬਿਲਕੁਲ।
ਉਹ ਬਿਲਕੁਲ ਇੰਨਾ ਕਿ ਤੁਹਾ ਤੁਸੀਂ ਅਫੋਰਡ ਨਹੀਂ ਕਰ ਸਕਦੇ। ਤੇ ਮਹਾਰਾਜ ਜੀ, ਜੇ ਤੁਸੀਂ ਤੰਦਰੁਸਤ ਰਹਿਣਾ, ਇਕਨੋਮਿਕਲੀ ਠੀਕ ਰਹਿਣਾ, ਆਪਣੇ ਜੀਵਨ ਨੂੰ ਲੰਬਾ ਕਰਨਾ, ਸਮਾਜ ਦੀ ਸੇਵਾ ਕਰਨਾ, ਤੇ ਤੰਦਰੁਸਤੀ ਹਜ਼ਾਰ ਨੇਮਤ ਹੈ।
ਹਾਂਜੀ, ਸਰੀਰ ਆਪਣੇ ਨੂੰ ਬਚਾਓ। ਸਰਦੀਆਂ ਦੇ ਵਿੱਚ ਹਾਰਟ ਦੀ ਬਲਾਕੇਜ ਨੂੰ ਦੂਰ ਕਰਨ ਵਾਸਤੇ ਅਰਜਨ ਬ੍ਰਿਕਸ਼ ਦਾ ਤੁਸੀਂ ਜਿੰਨਾ ਕੁ ਫਾਇਦਾ ਲੈ ਸਕਦੇ ਹੋ ਲਵੋ। ਉਹਦੀ ਸ- ਉਹ ਥੱਲੇ ਬੈਠੋ, ਉਹਦੀ ਪਰਿਕਰਮਾ, ਜੇ ਨਹੀਂ ਜਾ ਸਕਦੇ ਪਰਿਕਰਮਾ ਕਰੋ।
ਵਾਹ ਜੀ ਵਾਹ, ਉਹਦੇ 'ਚ ਫਾਇਦਾ ਵੇਖੋ ਤੁਸੀਂ।
ਉਹਦੇ 'ਚ ਫਾਇਦਾ।
ਹਾਂ।
ਕੋਈ ਨਾ ਕੋਈ ਮੰਤਰ ਦਾ ਜਾਪ ਕਰੋ, ਰਾਮ ਰਾਮ ਕਰੋ, ਜੋ ਤੁਹਾਡਾ ਮੰਤਰ ਆ ਤੁਸੀਂ ਕਰੋ, ਉਹਦੇ ਥੱਲੇ ਘੁੰਮੋ, ਬਿਲਕੁਲ ਠੀਕ ਹੋ ਜਾਏਗਾ।
ਜੀ।
ਬਾਕੀ ਜ਼ਿਆਦਾ ਤੇ ਇਹ
ਬਿਲਕੁਲ ਬਿਲਕੁਲ ਸੱਚਾਈ ਕਹਿ ਰਹੇ ਭਾਜੀ ਜੀ। ਔਰ ਇਹ ਤੁਸੀਂ ਗੂਗਲ ਤੇ ਸਰਚ ਵੀ ਕਰ ਸਕਦੇ ਹੋ। ਇਸ ਬ੍ਰਿਕਸ਼ ਵੱਲੋਂ ਤੁਸੀਂ ਗੂਗਲ ਤੇ ਸਰਚ ਕਰਕੇ ਦੇਖ ਲਿਓ, ਤੁਹਾਨੂੰ ਸਾਰੇ ਉਹਦੇ ਰਿਜ਼ਲਟ ਮਿਲ ਜਾਣਗੇ ਜੀ। ਇੰਨਾ ਕੁ ਲਾਭਦਾਇਕ ਆ, ਇੰਨੇ ਕੁ ਫਾਇਦੇ ਨੇ ਜੀ, ਅਸੀਂ ਸ਼ਬਦਾਂ ਨਾਲ ਬਿਆਨ ਹੀ ਨਹੀਂ ਕਰ ਸਕਦੇ ਇਹਦੇ ਜਿੰਨੇ ਫਾਇਦੇ ਨੇ। ਜਿਸ ਤਰ੍ਹਾਂ ਭਾਜੀ ਨੇ ਦੱਸਿਆ ਵਾ, ਇਹਦੇ ਪੱਤਿਆਂ ਦੀਆਂ, ਟਾਹਣੀਆਂ ਦਾ, ਹਰ ਚੀਜ਼ ਦਾ ਮਹੱਤਵ ਆ, ਹਰ ਚੀਜ਼ ਦਾ ਮੁੱਲ ਆ। ਔਰ ਦੇਖੋ ਤੁਸੀਂ ਫ੍ਰੀ ਆਫ ਕਾਸਟ, ਇਹ ਕੁਦਰਤ ਨੇ ਤੁਹਾਨੂੰ ਜਿਹੜਾ ਵਾ ਫ੍ਰੀ ਆਫ ਕਾਸਟ ਦਿੱਤਾ ਵਾ, ਇਹਦਾ ਕੋਈ ਪੈਸਾ ਨਹੀਂ ਲੱਗਣਾ ਤੁਹਾਨੂੰ। ਅਸੀਂ ਇਹ ਕਵਾਂਗੇ ਵੀ ਤੁਸੀਂ ਤੰਦਰੁਸਤ ਰਹੋ। ਜੇਕਰ ਤੰਦਰੁਸਤ ਰਹਿਣਾ ਵਾ ਤੇ ਇਹਦਾ ਸੇਵਨ ਜ਼ਰੂਰ ਕਰੋ ਜੀ। ਇਹਦਾ ਸੇਵਨ ਕਰੋਗੇ ਤਾਂ ਤੁਹਾਡੀ ਜ਼ਿੰਦਗੀ ਜਿਹੜੀ ਬਚ ਜਾਏਗੀ ਜੀ। ਔਰ ਸਭ ਤੋਂ ਵੱਡੀ ਗੱਲ ਜਿਹੜੀ ਆ ਵੀ ਅੱਜ ਜਿਹੜਾ ਵਾ ਭਾਜੀ, ਹਰ ਮੈਂ ਦੇਖ ਰਿਹਾ ਵਾਂ ਦੂਜੇ ਬੰਦੇ ਨੂੰ ਹਾਰਟ ਦੀ ਪ੍ਰੋਬਲਮ ਆ ਰਹੀ ਆ, ਹਰ ਚੌਥੇ ਬੰਦੇ ਨੂੰ ਪ੍ਰੋਬਲਮ ਆ ਰਹੀ ਆ, ਨੌਜਵਾਨ ਬੱਚੇ ਹਾਰਟ ਨਾਲ ਡੈਥ ਹੋ ਰਹੀ ਆ। ਔਰ ਜੇਕਰ ਇਹਦਾ ਸੇਵਨ ਅਸੀਂ ਲਗਾਤਾਰ ਕਰੀਏ ਤਾਂ ਹਾਰਟ ਦੀ ਬਿਮਾਰੀ ਤੋਂ ਬਚ ਜਾਂਗੇ।
ਬਚ ਜਾਵਾਂਗੇ। ਤੁਸੀਂ ਹੋਰ ਕੋਈ ਨਹੀਂ, ਦਾਤਨ ਹੀ ਕਰੋ।
ਹਾਂ।
ਕੁਛ ਨਹੀਂ ਕਰ ਸਕਦੇ, ਦਾਤਨ ਕਰੋ।
ਆ ਸਵੇਰੇ ਦਾਤਨ ਕਰ।
ਇੱਕ ਹੋਰ ਗੱਲ ਆ, ਇਹ ਤੇ ਅਰਜਨ ਦੇ ਬ੍ਰਿਕਸ਼ ਦੇ ਥੱਲੇ ਬੈਠੇ ਆ ਨਾ, ਜਾਮਨੂ ਦਾ ਜਿਹੜਾ ਬ੍ਰਿਕਸ਼ ਆ, ਈਵਨ ਜਾਮਨੂ ਵੀ, ਉਹਦੀ ਦਾਤਨ ਕਰੋ ਤੇ ਉਹਦਾ ਜਿਹੜਾ ਨਾ ਲਾਵਾ ਬਾਹਰ ਨਹੀਂ ਸੁੱਟਣਾ, ਉਹ ਕਰੋ, ਉਹਦੇ ਨਾਲ ਸ਼ੂਗਰ ਠੀਕ ਹੁੰਦੀ ਹੈ।
ਹਾਂ। ਹਾਂਜੀ। ਹਾਂ। ਵਾਹ ਜੀ ਵਾਹ, ਵਾਹ ਜੀ।
ਹੁਣ ਜੇ ਤੁਸੀਂ ਅਰਜਨ ਸ਼ਾਲ ਤੁਸੀਂ ਪੀਓਗੇ, ਇਹਦੇ ਨਾਲ ਤੇ ਤੁਹਾਡਾ ਪੈਂਕਰੀਆਸ ਵੀ ਐਕਟੀਵੇਟ ਹੋਣਾ।
ਹਾਂ, ਪੇਟ ਦੀਆਂ ਸਾਰੀਆਂ ਬਿਮਾਰੀਆਂ।
ਸਾਰੀਆਂ ਬਿਮਾਰੀਆਂ ਖਤਮ ਹੋ ਗਈਆਂ, ਕੋਈ ਬਿਮਾਰੀ ਰਹਿਣੀ ਨਹੀਂ ਹੈਗੀ।
ਬਿਲਕੁਲ।
ਇਸ ਕਰਕੇ ਇਹ ਬ੍ਰਿਕਸ਼ ਜਿਹੜੇ ਆ ਨਾ, ਇਹ ਪਰਮਾਤਮਾ ਦੀ ਦਿੱਤੀ ਹੋਈ ਨਿਆਮਤ ਆ। ਜਦੋਂ ਲਕਸ਼ਮਣ ਜੀ ਮੂਰਛਿਤ ਹੋਏਗੀ ਸੀਗੇ ਤੇ ਉਹਨਾਂ ਨੂੰ ਵੀ ਇਹਨਾਂ ਬ੍ਰਿਕਸ਼ਾਂ ਦੀ ਜਿਹੜੇ ਬੂਟੀਆਂ ਨੇ ਬਚਾਇਆ ਸੀ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਨਾ, ਬੜੀ ਮਿਹਰਬਾਨੀ ਤੁਸੀਂ ਮੈਨੂੰ ਰੋਕ ਕੇ ਮੈਨੂੰ ਪੁੱਛਿਆ।
ਨਹੀਂ, ਮੈਂ ਦੇਖੋ, ਮੈਂ ਅਸਲ 'ਚ ਮੈਂ ਇੱਕ ਖਬਰ ਪ੍ਰਕਾਸ਼ਿਤ ਕਰਨਾ ਚਾਹੁੰਦਾ ਸੀ, ਦਿਖਾਉਣਾ ਚਾਹੁੰਦਾ ਸੀ ਲੋਕਾਂ ਨੂੰ ਵੀ ਕਿਸੇ ਦਾ ਦੇਖੋ ਹਰੇਕ ਦਾ ਫਾਇਦਾ ਹੋਣਾ ਚਾਹੀਦਾ। ਔਰ ਮੇਰਾ ਅਚਾਨਕ ਧਿਆਨ ਪੈ ਗਿਆ, ਤੁਸੀਂ ਜਾ ਰਹੇ ਸੀ, ਮੈਂ ਕਿਹਾ ਵੀ ਇਹ ਸਾਡੇ ਵਿਦਵਾਨ ਮਿਲ ਪਏ ਨੇ ਤੇ ਅਸੀਂ ਉਹਨਾਂ ਨਾਲ ਗੱਲ ਕਰਾਂਗੇ ਤਾਂ ਹੋਰ ਵਧੀਆ ਹੋ ਜਾਏਗਾ ਨਾ, ਕਿਉਂਕਿ ਦੇਖੋ ਸਾਨੂੰ ਜਾਣਕਾਰੀ ਨਹੀਂ ਨਹੀਂ ਹੈਗੀ ਜਿੰਨੀਆਂ ਤੁਹਾਨੂੰ ਭਾਜੀ।
ਨਹੀਂ, ਕੋਈ ਗੱਲ।
ਤੁਸੀਂ ਬਹੁਤ ਜ਼ਿਆਦਾ ਪੜ੍ਹੇ ਹੋ ਨਾ, ਤੁਹਾਨੂੰ ਬਹੁਤ ਜ਼ਿਆਦਾ ਇਹਦੇ ਬਾਰੇ ਨੌਲੇਜ ਹੈ ਚੀਜ਼ ਬਾਰੇ।
ਮਿਹਰਬਾਨੀ, ਧੰਨਵਾਦ।
ਔਰ ਇਹ ਇਹ ਤੋਹਫਾ ਜਿਹੜਾ ਵਾ ਅਸੀਂ ਜ਼ਰੂਰ ਲੋਕਾਂ ਨੂੰ ਤੱਕ ਪਹੁੰਚਾਉਣਾ ਭਾਜੀ ਮੈਸੇਜ ਵੀ ਲੋਕਾਂ ਇਹਦਾ ਫਾਇਦਾ ਲੈਣ ਭਾਜੀ।
ਬਿਲਕੁਲ, ਤੁਹਾਡਾ ਵੀ ਭਲਾ ਹੋਏ, ਤੁਸੀਂ ਬਹੁਤ ਕੰਮ ਕਰ ਰਹੇ ਹੋ। ਹਾਂਜੀ, ਇੰਨੇ ਲੋਕੀ ਘਰ ਬੈਠੇ ਦੇ ਆ ਤੇ ਤੁਸੀਂ ਜਾ ਕੇ ਬਹੁਤ ਵੱਡੀ ਅਵੇਅਰਨੈਸ ਹੈ ਤੇ ਮੈਂ ਕਹਾਂਗਾ ਵੱਧ ਤੋਂ ਵੱਧ ਤੁਹਾਡੇ ਚੈਨਲ ਤੋਂ ਲੋਕੀ ਫਾਇਦਾ ਲੈਣ ਤੇ ਇਹ ਜਿਹੜੀ ਨਾ ਨਿਊਜ਼ ਵਗੈਰਾ ਦੇਖਣ।
ਗੱਲ ਪਤਾ ਕਿੰਨੀ ਭਾਜੀ, ਮੇਰੇ ਮਨ 'ਚ ਆ ਜਾਂਦਾ ਕੇਰੀ, ਮੈਂ ਦੁੱਖ ਲੱਗਦਾ ਜਦੋਂ ਵੇਖੀਦਾ ਨਾ ਵੀ ਲੱਖਾਂ ਰੁਪਈਆ ਲੋਕਾਂ ਦਾ ਲੱਗ ਜਾਂਦਾ ਵਾ ਜਦੋਂ ਹਾਰਟ ਦੀ ਪ੍ਰੋਬਲਮ ਹੁੰਦੀ ਹੈ ਨਾ। ਮੇਰੇ ਦੋਸਤ ਨੂੰ ਇੱਕ ਪਿੱਛੇ ਹਾਰਟ ਦੀ ਪ੍ਰੋਬਲਮ ਹੋ ਗਈ ਭਾਜੀ, ਔਰ ਘੱਟੋ ਘੱਟ ਵੀ ਰੁਪਈਆ ਪੰਜ ਸੱਤ ਲੱਖ ਰੁਪਈਆ ਉਹਦਾ ਲੱਗ ਗਿਆ ਵਿਚਾਰੇ ਦਾ ਜੀ।
ਲੱਗਦਾ ਵੱਧ ਲੱਗਦਾ।
ਹਾਂਜੀ, ਔਰ ਘਰਾਂ ਦੇ ਘਰ ਉਜੜ ਜਾਂਦੇ ਆ।
ਇਹ ਵੀ ਨਹੀਂ ਪਤਾ ਵੀ ਉਹਨੇ ਠੀਕ ਹੋਣਾ ਕਿ ਨਹੀਂ ਹੋਣਾ, ਪਰ ਇਹਦੇ ਨਾਲ ਉਹਨੇ ਬੰਦੇ ਨੇ ਠੀਕ ਹੋਣਾ ਹੀ ਹੋਣਾ।
ਹੋਣਾ ਕਿ ਨਹੀਂ ਹੋਣਾ। ਹੋਣਾ ਹੀ ਹੋਣਾ ਵਾ, ਸੌ ਪਰਸੈਂਟ ਠੀਕ ਹੋਣਾ ਵਾ ਜੀ।
ਪਰਸੈਂਟ ਠੀਕ ਹੋਣਾ।
ਇਹ ਭਾਜੀ ਸਾਡੇ ਸ਼ੇਸ਼ਨਾਗ ਬਾਬਾ ਜੀ ਜਗ੍ਹਾ ਵਾ ਚੌਕਰੇ, ਉੱਥੋਂ ਬਕਾਇਦਾ ਮੈਂ ਦੇਖਿਆ ਕਈ ਬੰਦੇ ਠੀਕ ਹੋਏ ਇਸ ਬ੍ਰਿਕਸ਼ ਦੇ ਨਾਲ।
ਬਿਲਕੁਲ। ਬਿਲ ਉੱਥੇ ਤੁਸੀਂ, ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਝਪਕਰਾ ਬਾਹਮਣੀ ਤੋਂ ਰੱਖ, ਝਪਕਰੇ ਤੋਂ ਰੱਖ ਕੇ ਬਾਹਮਣੀ ਤੱਕ ਜਿੰਨੇ ਬ੍ਰਿਕਸ਼ ਲੱਗੇ ਆ ਸਾਰੇ ਆਲੇ ਦੁਆਲੇ ਅਰਜਨ ਸ਼ਾਲ, ਔਰ ਅਰਜਨ ਸ਼ਾਲ ਨੇ ਲੋਕੀ ਉੱਥੇ ਫੋਟੋਆਂ ਖਿਚਾਉਂਦੇ ਆ।
ਉਹ ਸਾਰਾ ਹਾਂ, ਹਾਂ।
ਉਹ ਝੁੱਕ ਕੇ ਬੜਾ ਵੱਡਾ ਇੱਕ ਕਿਸਮ ਦਾ ਜਿੱਦਾਂ ਸੁਰੰਗ ਬਣੀ ਦੀ ਹੁੰਦੀ ਹੈ ਨਾ, ਇਦਾਂ।
ਉਦਾਂ ਦੀ ਬਣ।
ਬਹੁਤ ਵਧੀਆ।
ਬਿਲਕੁਲ, ਬਿਲਕੁਲ।
ਬਾਕੀ ਸਾਰਿਆਂ ਨੂੰ ਪਰਮਾਤਮਾ ਤੰਦਰੁਸਤੀ ਦੇ।
ਜੀ, ਜੀ।
ਤੁਸੀਂ ਮੈਨੂੰ ਅ, ਮਤਲਬ ਬੁਲਾਇਆ ਔਰ ਮੈਨੂੰ interview ਲਈ।
ਧੰਨਵਾਦ, ਨਹੀਂ, ਧੰਨਵਾਦ ਜੀ, ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਧੰਨਵਾਦ।
ਮਿਹਰਬਾਨੀ। ਠੀਕ ਹੈ, ਧੰਨਵਾਦ।
ਸੋ ਦੇਖੋ, ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਜੀ, ਇਹ ਸੱਚਾਈ ਹੈ ਬਿਲਕੁਲ। ਔਰ ਇਹ ਜਿਹੜਾ ਅਰਜੁਨ ਸ਼ਾਲ ਦਾ ਬ੍ਰਿਕਸ਼ ਵਾ ਜੀ, ਇਹਦਾ ਤੁਸੀਂ ਫਾਇਦਾ ਜ਼ਰੂਰ ਲਵੋ ਔਰ ਅਨੇਕਾਂ ਫਾਇਦੇ ਜਿਹੜੇ ਆ ਜੀ, ਜਿਸ ਤਰ੍ਹਾਂ ਮੈਂ ਦੱਸ ਰਿਹਾ ਤੁਹਾਨੂੰ ਵੀ ਲੀਵਰ ਦੀ, ਇਸ ਤਰ੍ਹਾਂ ਭਾਈ ਨੂੰ ਦੱਸੀ, ਲੀਵਰ ਦੀ ਪ੍ਰੋਬਲਮ ਹੋਏ, ਲੀਵਰ ਨੂੰ ਠੀਕ ਕਰਦਾ ਵਾ, ਫੇਫੜੇ ਤੁਹਾਡੇ ਠੀਕ ਕਰਦਾ ਵਾ, ਸੋ ਸ਼ੂਗਰ ਦੀ ਬਿਮਾਰੀ ਨੂੰ ਠੀਕ ਕਰਦਾ ਵਾ ਔਰ ਅਨੇਕਾਂ ਤੁਹਾਡੀਆਂ ਪੇਟ ਦੀਆਂ ਬਿਮਾਰੀਆਂ ਠੀਕ ਹੁੰਦੀਆਂ ਵਾ। ਜਿਸ ਤਰ੍ਹਾਂ ਤੁਹਾਨੂੰ ਸਵੇਰ ਮਤਲਬ ਵੀ ਤੁਹਾਡਾ ਪੇਟ ਖਰਾਬ ਰਹਿੰਦਾ ਵਾ ਔਰ ਕਈਆਂ ਨੂੰ ਕਬਜ਼ ਦੀ ਪ੍ਰੋਬਲਮ ਆਉਂਦੀ ਆ, ਕਬਜ਼ ਨੂੰ ਵੀ ਦੂਰ ਕਰਦਾ ਵਾ।
ਕਬਜ਼ ਹੋ ਹੀ ਨਹੀਂ ਸਕਦੀ।
ਹਨਾ ਜੀ, ਕਬਜ਼ ਹੋ ਹੀ ਨਹੀਂ ਸਕਦੀ ਕਦੀ। ਔਰ ਭਾਜੀ, ਇਹਦਾ ਪੀਣ ਦਾ ਜਿਹੜਾ ਵਾ, ਜਿਸ ਤਰ੍ਹਾਂ ਇਹਦਾ ਰਾਤ ਨੂੰ ਭਿਉਂਗੇ ਪਾਣੀ 'ਚ।
ਇਹਨੂੰ ਤੁਸੀਂ ਇਹਦੇ ਬਾਰੇ ਅਰਕ ਕੱਢਣ ਦੀ ਵੀ ਲੋੜ, ਰਾਤ ਨੂੰ ਇਹਦੀਆਂ ਜਿਹੜੀਆਂ ਨਾ ਉਹ ਜਿਹੜਾ ਅਰਜਨ ਛਾਲ ਜਿਹੜੇ ਤੁਸੀਂ ਲੱਕੜੀਆਂ ਨੇ ਜਾਂ ਲੈ ਜਾਓ, ਛੱਕ ਲਾ ਕੇ ਉਹਨੂੰ ਬਰੀਕ ਕਰ ਲਓ, ਉਹਦਾ ਪਾਊਡਰ ਬਣਾ ਕੇ ਅਤੇ ਰਾਤੀ ਦੋ ਚਮਚੇ ਭੇ ਲਓ ਤੇ ਸਵੇਰੇ ਉਹਦਾ ਪਾਣੀ ਪੀਓ, ਬਸ, ਹੋਰ ਕੁਛ ਵੀ ਨਹੀਂ।
ਲਾ ਲੈਣਾ। ਮੈਂ ਅਸਲ ਸਹੀ ਤੁਹਾਨੂੰ ਸੱਚਾਈ ਦੱਸਾਂ ਭਾਈ, ਮੈਂ ਖੁਦ ਸੇਵਨ ਕਰਦਾ ਇਹਦਾ।
ਬਹੁਤ ਵਧੀਆ।
ਹਨਾ ਜੀ, ਔਰ ਇਹ ਜਿਹੜੇ ਦਿਨ ਵਾ ਜੀ, ਇਹਨਾਂ ਦਿਨਾਂ 'ਚ ਖਾਸ ਕਰਕੇ, ਔਰ ਮੈਂ ਕੀ ਕਰਦਾ ਵੀ ਇਹਦੇ ਦੋ ਤਿੰਨ ਪੀਸ ਜਿਹੜੇ ਹੁੰਦੇ ਆ, ਉਹ ਮੈਂ ਪਾਣੀ 'ਚ ਡੁਬੋ ਦਿੰਦਾ ਵਾ, ਰਾਤ ਉਹ ਪਾਣੀ ਰੱਖ ਲਈਦਾ, ਸਵੇਰੇ ਉਹ ਪਾਣੀ ਪੀ ਲਈਦਾ ਜੀ।
ਇਹ ਬਹੁਤ ਹੀ ਵਧੀਆ ਚੀਜ਼ ਆ, ਬਹੁਤ ਹੀ ਵਧੀਆ ਚੀਜ਼ ਆ। ਈਵਨ ਕਿ ਤੁਸੀਂ ਜਿਹੜੀ ਜੇ ਤੁਸੀਂ ਇਹਦਾ ਪਾਊਡਰ ਬਣਾ ਲੈਂਦੇ ਹੋ ਨਾ, ਤੇ ਜੇ ਤੁਸੀਂ ਕਿਸੇ ਨੂੰ ਚਾਹ ਦੀ ਵੀ ਕੋਈ ਤਲਬ ਹੁੰਦੀ ਹੈ ਜ਼ਿਆਦਾ, ਤੇ ਉਹਦੇ ਚ ਵੀ ਥੋੜਾ ਜਿਹਾ ਪਾ ਕੇ ਪੀ ਸਕਦਾ, ਕੋਈ ਗੱਲ ਨਹੀਂ।
ਬਿਲਕੁਲ ਬਿਲਕੁਲ।
ਬਹੁਤ ਵਧੀਆ।
ਬਹੁਤ ਫਾਇਦੇਮੰਦ ਆ। ਔਰ ਜੇ ਤੁਸੀਂ ਦੇਖੋ, ਇਹ ਤੁਹਾਨੂੰ ਫਾਰਮੇਸੀ ਤੋਂ ਵੀ ਮਿਲ ਜਾਣਾ ਵਾ, ਜੋਗਿੰਦਰ ਫਾਰਮੇਸੀ ਤੋਂ ਮਿਲ ਜਾਣਾ ਵਾ, ਸੋ ਉੱਥੋਂ ਵੀ ਤੁਸੀਂ ਲੈ ਸਕਦੇ ਹੋ। ਔਰ ਜੇ ਤੁਸੀਂ ਹਿੰਮਤ ਕਰਕੇ ਆ, ਜੇ ਤੁਹਾਡੀ ਹਿੰਮਤ ਆ ਵੀ ਜੇ ਤੁਸੀਂ ਇਹ ਬ੍ਰਿਕਸ਼ ਜਿਹੜੇ ਲੱਗੇ ਆ, ਕੁਦਰਤ ਵੱਲੋਂ ਦਿੱਤੇ ਗਏ ਆ, ਇਹਨਾਂ ਨਾਲੋਂ ਵੀ ਸੱਕ ਲੈ ਸਕਦੇ ਹੋ। ਔਰ ਅਸੀਂ ਇਹ ਬੇਨਤੀ ਕਰਾਂਗੇ ਵੀ ਬ੍ਰਿਕਸ਼ ਨੂੰ ਨੁਕਸਾਨ ਨਾ ਕੀਤਾ ਜਾਵੇ ਕੋਈ। ਇਹ ਇੱਕ ਮੈਸੇਜ ਜ਼ਰੂਰ ਆ। ਕਈ ਕਰਦੇ ਆ ਵੀ ਇਹ ਬ੍ਰਿਕਸ਼ ਜਿਹੜੇ ਆ ਜੀ, ਉਹ ਵੱਢੀ ਜਾਂਦੇ ਆ, ਵੱਢੀ ਜਾਂਦੇ ਆ, ਉਹਦੇ ਨਾਲ ਬ੍ਰਿਕਸ਼ ਖਤਮ ਹੋ ਜਾਏਗਾ। ਸੋ ਬ੍ਰਿਕਸ਼ ਨੂੰ ਵੱਢਣਾ ਨਹੀਂ ਹੈਗਾ ਜੀ। ਜੇ ਸੱਕ ਲੈਣਾ ਵਾ, ਜਿਹੜਾ ਸੁੱਕਿਆ ਦਾ ਵਾ, ਉਹਨੂੰ ਨਾਲ ਲਾ ਲਓ। ਔਰ ਜਿਹੜੀ ਦਾਤਨ ਦੇ ਤੌਰ ਤੇ ਭਾਈ ਨੇ ਗੱਲ ਕੀਤੀ ਆ ਵੀ ਇਹਦੀ ਦਾਤਨ ਨੂੰ ਇਸਤੇਮਾਲ ਕਰੋ, ਉਹ ਵੀ ਤੁਹਾਨੂੰ ਫਾਇਦੇ ਦੇਗੀ। ਸੋ ਅਨੇਕਾਂ ਫਾਇਦੇ ਤੁਹਾਨੂੰ ਮਿਲਣਗੇ ਔਰ ਇਸ ਬ੍ਰਿਕਸ਼ ਦਾ ਫਾਇਦਾ ਲੈ ਕੇ ਮੈਨੂੰ ਇੰਨਾ ਯਕੀਨ ਆ ਵੀ ਤੁਸੀਂ ਆਪਣਾ ਜੀਵਨ ਨੂੰ ਸਫਲ ਕਰ ਲਓਗੇ ਜੀ। ਸੋ ਇਹ ਸਾਡੀ ਜਿਹੜੀ ਰਿਪੋਰਟ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਜੀ, ਕਮੈਂਟ ਬਾਕਸ 'ਚ ਆਪਣਾ ਜ਼ਰੂਰ ਦੱਸਿਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰ ਘਰ ਤੱਕ ਇਹ ਮੈਸੇਜ ਪਹੁੰਚੇ ਔਰ ਲੋਕ ਜਿਹੜੇ ਆ ਜੀ ਹਾਰਟ ਦੇ ਸਟੰਟ ਜਿਹੜੇ ਪਾਉਂਦੇ ਆ ਜੀ, ਉਹਨਾਂ ਤੋਂ ਬਚਣ ਜੀ। ਸੋ ਸਟੰਟਾਂ ਤੋਂ ਬਚਣ ਔਰ ਆਪਣੀ ਜ਼ਿੰਦਗੀ ਨੂੰ ਸਫਲਾ ਬਣਾਉਣ ਜੀ। ਸੋ ਉਮੀਦ ਕਰਾਂਗੇ ਵੀ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਔਰ ਘਰ ਘਰ ਇਸ ਮੈਸੇਜ ਨੂੰ ਪਹੁੰਚਾਓਗੇ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।